ਬਾਹਰ ਕਿਉਂ ਭੜੀ ਯਾਰ?
ਬਾਹਰ ਕਿ ਮੈਨੂੰ ਖਵਾਈ ਹੈ ਖੀਰ, ਤੁਹਾਨੂੰ ਬਣੂਗਾ ਕਸ਼ਟ।
ਬੰਦਿਆਂ ਦੱਸੋ। ਹਾਂ, ਨਾ ਨਾ, ਬਸ ਮੈਂ ਮੁੜ ਕੇ ਮੈਂ ਵੀ ਛੱਡ ਦੂੰ।
ਸਾਡੇ ਨਾਲ ਗੱਲ ਸੁਣੋ, ਕਿੱਧਰ ਭਾਉਂਦਾ ਫਿਰਦਾ ਸਾਰਾ ਦਿਨ ਤੂੰ?
ਵਿਹਲਾ ਅੱਗੇ ਮੈਂ, ਕੰਮ ਥੋੜੇ ਆ ਮੈਨੂੰ।
ਫੋਨ ਆਇਆ ਸੀ ਆਪਣੇ ਵਾਲੇ ਪ੍ਰਾਹੁਣੇ ਦਾ।
ਫੇਰ?
ਤੇ ਕਹਿੰਦਾ ਮੈਂ ਪੰਚਾਇਤ ਲੈ ਕੇ ਆਉਣਾ ਹੈ ਤੇ ਕੁੜੀ ਨੂੰ ਲੈ ਕੇ ਜਾਊਂਗਾ, ਤੇ ਆਕੜ ਬਾਹਲੀ ਆ ਉਹਦੇ ਚ ਹਜੇ ਵੀ।
ਕੱਲ ਪਰਸੋਂ ਤਾਂ ਉਹਦੀ ਮ- ਮੁਰੰਮਤ ਕਰਕੇ ਹਟਿਆ ਕਿ ਹੁਣ ਫਿਰ ਮੂੰਹ ਚੱਕ ਲਿਆ ਉਹਨੇ।
ਆਊਗਾ ਦੋ ਵਾਰ ਛਿੱਤਰਾਂ ਦਾ, ਹਜੇ ਤਾਂ ਰੱਜੇ ਨਹੀਂ। ਪਾਰਟ ਥ੍ਰੀ ਹੈ ਤਾਂ ਆਊਗਾ, ਇਸ ਤਾਂ ਪੱਕੇ ਆਊਗਾ।
ਪਾਰਟ ਥ੍ਰੀ ਕੀ?
ਓਏ ਤੂੰ ਛੱਡ ਯਾਰ ਖੜਾ। ਤੇ ਕਹਿੰਦਾ ਪੰਚਾਇਤ ਪੰਜੂਰ ਜੀ ਬਾਵਾ ਆਊਗੀ ਤੇ ਲੈ ਕੇ ਜਾਊਂ, ਕਹਿੰਦਾ ਮੈਂ ਹਜੇ ਤਾਂ ਧੌਣ ਚ ਕਿੱਲਾ ਹੈਗਾ ਉਹਦੇ।
ਕੱਢ ਦਾਂ, ਚੱਲ ਮੈਂ ਆਪਦੇ ਲਿਹਾਜੀ ਨੂੰ ਕਰਦਾ ਫੋਨ।
ਕਰਦੇ ਲੈ ਜਿਹਨੂੰ, ਮੇਰਾ ਤਾਂ ਅੱਜ ਹੈ ਨਹੀਂ ਤੇ ਅੱਜ ਕੋਈ ਨਹੀਂ, ਦੱਸਾਂਗੇ ਉਹਨੂੰ ਫਿਰ ਅੱਜ।
ਆ ਠੀਕ ਆ।
ਉਮਰ ਵੀ ਟੱਪਦੀ ਜਾਂਦੀ ਹੈ ਬੜਾ। ਬੁੜੇ ਜਿਹਨੇ ਦੋ ਦੋ ਕਰਤੇ ਸਾਰੇ ਵੇਚਤੇ। ਇੱਕ ਤਾਂ ਕਿੱਲਾ ਰੱਖਣ ਦਾ ਸਾਲ ਸੂਗ ਵੀ ਹੋ ਜਾਂਦਾ। ਆਹ ਬੁੜੇ ਨੇ ਲਾਰਾ ਲਾਇਆ ਸੀਗਾ, ਉਹ ਵੀ ਨਹੀਂ ਕਰਾਉਂਦਾ ਕਰਾਉਂਦੀ ਨਾ ਮੈਨੂੰ।
ਕਰੀ ਕਿਉਂ ਜਾਂਦਾ?
ਓਏ ਛੱਡ ਦੋ, ਮੈਨੂੰ ਪਤਾ, ਮੈਂ ਦੋ ਤਿੰਨ ਵਾਰੀ ਜਾ ਕੇ ਆਇਆ ਯਾਰ।
ਯਾਰ ਖਾਣ ਪੀਣ ਨੂੰ ਰਹਿਣਗੇ।
ਉਹ ਨਹੀਂ ਕੀ ਹੁੰਦਾ ਯਾਰ, ਆਪਣੇ ਤਾਂ ਵਗ ਜਾ ਯਾਰ।
ਓਏ ਮੈਂ ਨਹੀਂ ਜਾਂਦਾ ਬਈ ਯਾਰ, ਤੇ ਉਹ ਬਾਹਲੇ ਉਹਦਾ ਬੰਦੀ ਬਾਹਲਾ ਮਾਨ ਤਾਨ ਬਾਹਲਾ ਕਰਦੇ ਯਾਰ ਉਹ।
ਮਾਨ ਕਰ ਕੋਈ ਨਾ, ਖਾ ਲਾਂਗੇ ਜਿਹੜਾ ਕੁਛ ਹੋਇਆ।
ਨਹੀਂ ਯਾਰ,
ਓਏ ਕੀ ਖਾਵਾਂ, ਮੈਨੂੰ ਪਤਾ ਉਹ ਕੁਛ ਨਹੀਂ ਤੋਰਦੇ, ਗੁੰਡਾ ਹੀ ਤੋਰਨਗੇ ਉਹ।
ਓਏ ਆ ਤਾਂ ਘਰ ਹੈਗਾ, ਹੁਣ ਬਾਈ ਚੜਦੀ ਬਣ ਕੇ।
ਕਰ ਕੀ ਯਾਰ, ਆਓ ਯਾਰ। ਉਹ
ਉਹ ਚਾਹ ਠੰਡੀ ਹੋਈ ਜਾਂਦੀ ਅੱਕਾ ਯਾਰ, ਮੈਂ ਤਕੜੀ ਚੱਲ ਜਾਂਗੇ ਯਾਰ, ਤੂੰ ਹੀ ਤੂੰ ਹੀ ਮਰੀ ਜਾਣਾ ਤੂੰ ਯਾਰ, ਚੱਲਾਂਗੇ ਯਾਰ ਆਪਣੇ ਜੱਜ ਜਾਰੀ ਵੱਢ ਲੈ।
ਤੈਨੂੰ ਪਿਆਉਣਗੇ ਉਹ ਚਾਹ, ਮੈਨੂੰ ਪਤਾ। ਉਹ ਵਿਚਾਲੇ ਉਹ ਵਿਚਾਲੇ ਚੀਰ ਜਿਹੜਾ ਬਾਹਰ ਕੁੱਟਦਾ ਉਹ।
ਉਹ ਨਹੀਂ ਕੁਦਾ ਦਾ ਯਾਰ, ਉਹ ਮੈਂ ਮਰੀ ਜਾਣਾ ਤੂੰ ਯਾਰ।
ਓਏ ਕੁੱਤੇ ਵਾਲੀ।
ਯਾਰ ਕਮਾਲ ਆ ਤੁਹਾਡੇ ਵਾਲੀ ਯਾਰ।
ਉਹ ਨਹੀਂ ਕੁਸਾ ਦੇ ਯਾਰ, ਜੋ ਅਸੀਂ ਬੈਠੇ ਆ।
ਜਗ੍ਹਾ ਲੱਤਾਂ ਛੱਡ ਦੋ, ਲੱਤ ਛੱਡ ਦੋ, ਨਹੀਂ ਭਾਈ ਦਾ ਘਰ ਆਉਣ ਵਾਲਾ ਹੈ।
ਸਰਪੰਚ
ਉਹ ਭੱਜ ਨਾ ਜਾ, ਬਾਹਾਂ ਫੜਾ, ਬਾਹਾਂ ਫੜ, ਬਾਹਾਂ ਬਾਹਾਂ ਫੜ।
ਆ ਆ ਆ ਆ ਗਿਆ। ਓਏ ਮੇਰੇ ਸਾਲੇ ਦਾ ਘਰ ਆ ਗਿਆ ਓਏ।
ਚੁੱਪ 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 ਕਰ ਜਾ ਓਏ, ਤੈਨੂੰ ਪਿੱਠ ਪਿੱਛੇ ਪਤਾ ਲੱਗ ਜਾਂਦਾ ਵੀ ਤੇਰੇ ਸਹੁਰੇ ਦੇ ਘਰ ਆ ਗਿਆ ਓਏ।
ਪਤਾ ਮੈਨੂੰ ਆ ਸੀ।
ਓਏ ਤੂੰ ਤਾਂ ਗੇਟ ਦੀ ਵੀ ਨਿਸ਼ਾਨੀ ਹੋਊ। ਓਏ ਮੈਂ ਕਹਿੰਦਾ ਮੁੜ ਚੱਲਦੇ ਆ, ਬਾਹਰ ਗਿਆ ਹਜੇ ਵੀ।
ਫੁੱਫੜ ਆ ਗਿਆ, ਫੁੱਫੜ ਆ ਗਿਆ, ਫੁੱਫੜ ਆ ਗਿਆ।
ਮੇਰੀ ਸੁਣ ਗੱਲ ਸਾਡੇ ਵਾਲਾ, ਆਕੜ ਤਾਂ ਇਹਨਾਂ 'ਚ ਓਨੀ ਹੈ ਜੀ।
ਭੰਨ ਦਿੰਨੇ ਆ ਫਿਰ।
ਮੈਨੂੰ ਤਾਂ ਲੱਗਦਾ ਸਰਪੰਚ ਚੱਲ ਦੇਣੇ ਜੇ ਰਾਜੀ ਬੰਦੇ ਦਾ ਕੁੜੀ ਲਿਆਂਦੇ ਆ ਠੀਕ ਹੈ, ਤੇ ਨਹੀਂ ਫਿਰ ਕਰਾਂਗੇ ਇਕੱਲੇ ਇਕੱਲੇ ਹੁੰਦੇ ਆ ਕੇ ਅੰਦਰ ਕਰਦੇ ਆ ਠੂਠਾ ਆਪੇ ਇਹਨਾਂ ਦੀ ਫਿਰ ਆ ਸਿਰਾ ਤਿਆਰ ਰਹੇਗਾ।
ਕਰ ਦਿੰਨੇ ਆ ਫਿਰ।
ਕਿਆ ਨਾ।
ਮੰਨ ਯਾਰ, ਉਹ ਤੇਰਾ ਬਾਪੂ ਮੈਂ।
ਠੀਕ ਹੈ ਘਰ ਪਰਿਵਾਰ?
ਠੀਕ ਹੈ, ਠੀਕ ਹੈ।
ਗੱਲ ਕਰ ਲਈ।
ਹੋਰ ਫਸਲਬਾੜੀ ਕਿਵੇਂ ਆ?
ਠੀਕ ਆ, ਹੁਣ ਤੂੰ ਦੋ ਵਜੇ ਦਾ ਪੁੱਛ ਲੈ ਤੂੰ ਪਹਿਲਾਂ।
ਠੀਕ ਆ, ਉਹ ਮੈਂ ਬੇਬੇ ਬਾਪੂ ਤਾਂ ਹੈ ਨਹੀਂ ਘਰੇ, ਮੈਂ ਕਰਨ ਲੱਗੇ ਪ੍ਰਾਹੁਣੇ ਦਾ ਮਾਨ ਤਾਨ ਮੈਂ ਅੱਜ ਹੈ ਨਹੀਂ।
ਹਾਂ ਹਾਂ।
ਲੈ ਜੀ ਲਾਓ।
ਦਾ ਦਾ ਬਹਿ ਜਾ, ਬਹਿ ਜਾ, ਬਹਿ ਜਾ। ਲੈ ਕੀ ਦੱਸੋ, ਕੀ ਗੱਲ ਕਰਨੀ ਹੈ?
ਬੈਠੋ ਪ੍ਰਾਹੁਣਾ।
ਕਾ ਦੱਸ ਦੇ, ਦੱਸ ਦੇ।
ਲਾ ਦੇ ਲਾ ਦੇ ਪ੍ਰਾਹੁਣਾ।
ਬਾਹਰ ਕਿਉਂ ਭੜੀ ਨੇ ਯਾਰ?
ਬਾਹਰ ਤਾਂ
ਓਏ ਬਾਹਰ ਕਿਉਂ ਭੜੀ ਨੇ? ਓ ਬਾਈ ਨਹੀਂ, ਓ ਬਾਈ, ਓ ਬਾਈ, ਬਾਈ ਨਹੀਂ ਓਏ ਓ ਨਹੀਂ।
ਚੱਲ ਚੱਲ।
ਓ ਬਈ, ਓ ਬਈ, ਮੇਰੀ ਮੇਰੀ ਗੱਲ ਸੁਣ ਲੈ, ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ।
ਆ ਜਾ। ਬਾਈ ਖੜ ਜਾ ਪ੍ਰਾਹੁਣਿਆ।
ਤੇਰੇ ਤਾਂ ਲਾ ਲਈ ਹੈ, ਠੀਕ ਹੈ ਨਾ?
ਹਾਂ, ਤੇ ਗਾਂ ਨਹੀਂ ਬੋਲਣਾ।
ਜਾ ਕੇ ਗਾਂ ਨਹੀਂ ਬੋਲਣਾ ਤੇ।
ਉਹਨਾਂ ਨੂੰ ਆਇਆ ਕਿ ਮੈਨੂੰ ਖਵਾਈਏ ਖੀਰ, ਤੁਹਾਨੂੰ ਬਣੂਗਾ ਕਾਸਟਰਡ।
ਹਾਂ, ਮੇਰੀ ਮੇਰੀ ਗੱਲ ਸੁਣ
ਬਸ ਠੀਕ ਹੈ ਜੀ।
ਤੇ ਕੁੜੀ ਜੇ ਲੈ ਕੇ ਜਾਣੀ ਹੈ, ਰਾਜੀ ਬੰਦੇ ਨਾਲ ਲੈ ਜਾ, ਤੇ ਨਹੀਂ ਫਿਰ ਦੇਖ ਲਾ, ਤੈਨੂੰ ਪਤਾ ਹੀ ਹੈ, ਤੇਰੇ ਨਾਲ
ਲਾ।
ਠੀਕ ਹੈ, ਠੀਕ ਹੈ ਜੀ।
ਦੋ ਵਾਰੀ ਹੋ ਗਈ।
ਮੇਰੀ ਗੱਲ ਸੁਣ ਲਾ, ਬਾਹਰ ਨਾ ਚੂਨੀ ਨਿਕਲਣੀ ਚਾਹੀਦੀ
ਹਾਂ,
ਨਹੀਂ ਨਹੀਂ ਬਈ ਨਹੀਂ।
ਤੇ ਹਿਸਾਬ ਲਾ ਸਾਰੇ ਨੂੰ।
ਲਾਂਭਾ ਨਹੀਂ ਹੋਣਾ ਚਾਹੀਦਾ ਹੁਣ। ਆ ਜਾ, ਆ ਜਾ।
ਨਹੀਂ ਬਈ, ਜਾ ਕੇ ਅਗਲੇ ਨੂੰ ਭੇਜ ਜਾ ਬਈ ਗੱਲ।
ਕੱਪੜੇ ਦਾ ਸੈੱਟ ਕਰ ਦਿਓ ਯਾਰ।
ਕੋਈ ਨਹੀਂ, ਕੋਈ ਨਹੀਂ, ਕਰ ਲਾ।
ਬੜੇ ਦਾ ਕਰ ਲਾ।
ਆ ਜਾ, ਪਤਾ ਹੀ ਨਹੀਂ ਲੱਗਦਾ।
ਵੀਰ ਬਣ ਕੇ ਬਾਹਰ ਨਾ ਦੱਸੋ ਕਿਸੇ ਨੂੰ ਬਈ।
ਆ ਜਾ।
ਮੇਰੀ ਗੱਲ ਸੁਣ ਲਾ, ਬਾਹਰ ਨਹੀਂ ਦੱਸ, ਅਗਲੇ ਨੂੰ ਭੇਜ ਦੇ ਚੁੱਪ ਕਰਕੇ।
ਮੇਰੀ ਬੇਇੱਜ਼ਤੀ ਹੋ ਜੂ ਵੀਰ।
ਦੂਜੇ ਤੇਰੇ ਸਰਪੰਚ ਨੂੰ ਭੇਜ, ਆ ਜਾ, ਤੂੰ ਨਾਲ ਚੱਲਦਾ ਤੇ ਹਾਂ, ਤੇ ਨਾਲ ਹੀ ਚੱਲਦਾ ਮੈਂ, ਚੱਲ ਆ।
ਸਰਪੰਚ ਨੂੰ ਭੇਜਾਂ?
ਸੈੱਟ ਕਰਦਾ ਕੁਛ।
ਉਹ ਸਰਦਾਰ ਬੰਦਿਆਂ ਦੱਸੋ ਹਾਂ, ਕਿੱਥੇ ਆ ਮੀਟ ਦਾ ਚੈੱਕ ਕਰਾਓ ਸਾਨੂੰ।
ਆਇਆ ਆਇਆ ਮੈਂਬਰਾ, ਆ ਜਾ, ਆ ਜਾ, ਤੈਨੂੰ ਕਰਾਉਣਾ ਚੈੱਕ। ਮੈਂ ਬਣਾ ਕਾ ਆਇਆ ਮੈਂਬਰਾ। ਹੋਰ ਹੋਰ ਸੁਣਾ ਕੋਈ ਪਿੰਡ ਦੀ?
ਪਿੰਡ ਦਾ ਠੀਕ ਠਾਕ ਆ, ਵਧੀਆ ਆ ਸਾਡਾ, ਤੂੰ ਦੱਸ ਆਪਦੇ ਕਿਵੇਂ ਆ?
ਵਧ ਗਿਆ ਜਵਾਬ ਆਪਾਂ ਤਾਂ। ਹੋਰ ਦੱਸ, ਆ ਜਾ, ਬੈਠ ਇੱਥੇ, ਬੈਠ। ਹੋਰ ਕੌਣ ਆ? ਪੱਗ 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 ਸਹੀ ਕਰ ਲੈ, ਪੱਗ ਸਹੀ ਕਰ ਲੈ, ਪੱਗ ਹੋਰ ਸਹੀ ਕਰ ਲੈ, ਪੱਗ ਪੱਗ ਸਹੀ ਕਰ ਲੈ।
ਖੱਬੋ।
ਲਾ ਲੈ, ਤੁਹਾਡੇ ਬਹਿ ਗਿਆ। ਕੋਈ ਸੇਵਾ ਚ ਕਰ ਜ਼ਰਾ।
ਨਹੀਂ ਜੀ ਨਹੀਂ ਜੀ, ਬਹੁਤ ਸੇਵਾ ਕੀਤੀ।
ਮੀਟ ਬੰਦਾ ਕੋਈ ਹੋਰ ਰੋਸਟਡ।
ਨਾ ਨਾ, ਬਸ ਜੀ ਬਸ, ਧੰਨਵਾਦ।
ਕਿਵੇਂ ਮੈਂ ਠੀਕ ਆ? ਆਉਣਾ ਨਹੀਂ ਮੇਰੇ ਨਾਲ? ਸੌਰੀ।
ਮੈਂ ਮੁੜ ਕੇ ਮੈਂਬਰੀ ਛੱਡ ਦੂੰ ਹੁਣ ਤਾਂ, ਮੈਂ ਮੈਂਬਰੀ ਕਰਨੀ ਹੈ ਜੂਆ ਦਾ।